ਅਹਿਮਦਾਬਾਦ 'ਚ ਵਾਪਰੇ ਜਹਾਜ਼ ਹਾਦਸੇ ਨੇ ਭਾਰਤ ਵਾਸੀਆਂ ਨੂੰ ਹੀ ਨਹੀਂ ਬਲਕਿ ਦੁਨੀਆ ਦੇ ਹਰ ਸ਼ਖਸ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਇਸ ਹਾਦਸੇ ਦੀ ਦਾਸਤਾਨ ਸੁਣ ਕੇ ਹਰ ਅੱਖ ਅੱਜ ਰੋ ਰਹੀ ਹੈ, ਕਿਉਂਕਿ ਕਿਸੇ ਨੇ ਆਪਣੇ ਮਾਂ-ਪਿਓ ਗਵਾਏ, ਕਿਸੇ ਨੇ ਨੂੰਹ ਧੀ ਗਵਾਏ, ਕਿਸੇ ਨੇ ਪਤੀ ਤੇ ਕਿਸੇ ਨੇ ਪਤਨੀ ਗਵਾਈ। ਕੋਈ ਵਸਣ ਜਾ ਰਿਹਾ ਸੀ, ਕੋਈ ਘੁੰਮਣ ਜਾ ਰਿਹਾ ਸੀ ਤੇ ਕੋਈ ਕਿਸੇ ਨੂੰ ਮਿਲਣ ਜਾ ਰਿਹਾ ਸੀ। ਅਹਿਮਦਾਬਾਦ ਤੋਂ ਲੰਡਨ ਦੇ ਗੈਟਵਿਕ ਹਵਾਈ ਅੱਡੇ ਤੇ ਜਾ ਰਹੀ ਏਅਰ ਇੰਡੀਆ ਦਾ ਜਹਾਜ਼ ਉਡਾਣ ਭਰਨ ਤੋਂ ਸਿਰਫ ਦੋ ਮਿੰਟ ਬਾਅਦ ਹੀ ਹਾਦਸਾਗ੍ਰਸਤ ਹੋ ਗਿਆ ਅਤੇ ਬਹੁਤ ਸਾਰੇ ਸੁਪਨੇ ਅਤੇ ਇੱਛਾਵਾਂ ਹਮੇਸ਼ਾ ਲਈ ਮਲਬੇ ਵਿੱਚ ਦਬ ਗਈਆਂ। ਦਰਦ ਇੰਨਾ ਡੂੰਘਾ ਹੈ ਕਿ ਇਹ ਚੀਕ ਸਕਦੀ ਹੈ ਪਰ ਬਾਹਰ ਨਹੀਂ ਆ ਸਕਦੀ। ਵੀਰਵਾਰ ਨੂੰ ਹੋਏ ਹਾਦਸੇ ਤੋਂ ਬਾਅਦ ਦੇਸ਼ ਸਦੀ ਦੇ ਸਭ ਤੋਂ ਵੱਡੇ ਜਹਾਜ਼ ਹਾਦਸੇ ਦੀ ਦੁਹਾਈ ਨਾਲ ਚੀਕ ਉੱਠਿਆ ਅਤੇ ਹਰ ਦਿਲ ਹੌਂਕਾ ਭਰ ਗਿਆ। ਉਸ ਸਮੇਂ ਜਹਾਜ਼ ਵਿੱਚ ਕੁੱਲ ਦੋ ਸੌ ਬਿਆਲੀ ਲੋਕ ਸਵਾਰ ਸਨ, ਜਿਨ੍ਹਾਂ ਵਿੱਚੋਂ ਦੋ ਪਾਇਲਟ ਅਤੇ ਦਸ ਚਾਲਕ ਦਲ ਦੇ ਮੈਂਬਰ ਵੀ ਸਨ। ਹਾਦਸੇ ਵਿੱਚ ਦੋ ਸੌ ਇਕਤਾਲੀ ਲੋਕਾਂ ਦੀ ਮੌਤ ਮੌਕੇ ਤੇ ਹੀ ਹੋ ਗਈ, ਜਦਕਿ ਇੱਕ ਸ਼ਖਸ ਬਚ ਗਿਆ, ਜਿਸ ਦਾ ਹਸਪਤਾਲ ਵਿੱਚ ਇਲਾਜ ਚੱਲ ਰਿਹਾ ਹੈ। ਇਹਨਾਂ ਦੋ ਸੌ ਇਕਤਾਲੀ ਮੌਤਾਂ ਵਿੱਚੋਂ ਕੁਝ ਅਜਿਹੀਆਂ ਕਹਾਣੀਆਂ ਨੇ ਜੋ ਸੁਣ ਕੇ ਤੁਹਾਡੀਆਂ ਅੱਖਾਂ ਨਮ ਹੋ ਜਾਣਗੀਆਂ। ਲੰਮੇ ਇੰਤਜ਼ਾਰ ਤੋਂ ਬਾਅਦ ਕੋਈ ਆਪਣੇ ਪੁੱਤ ਨੂੰ ਮਿਲਣ ਜਾ ਰਿਹਾ ਸੀ, ਕੋਈ ਧੀ ਨੂੰ ਅਤੇ ਕੋਈ ਆਪਣੇ ਪਤੀ ਨੂੰ। ਕੋਈ ਆਪਣੇ ਸੁਪਨਿਆਂ ਨੂੰ ਖੰਭ ਦੇਣ ਲਈ ਜਾ ਰਿਹਾ ਸੀ, ਜਦੋਂ ਕਿ ਕਿਸੇ ਦੇ ਪਰਿਵਾਰਕ ਮੈਂਬਰ ਅਜੇ ਵੀ ਉਸ ਦੀ ਵਾਪਸੀ ਦੀ ਉਡੀਕ ਕਰ ਰਹੇ ਨੇ, ਪਰ ਮਿਲਣ ਦੀਆਂ ਇਹ ਇੱਛਾਵਾਂ ਅਧੂਰੀਆਂ ਹੀ ਰਹਿ ਗਈਆਂ। ਆਓ ਹਾਦਸੇ ਦੀਆਂ ਅੱਠ ਦਿਲ ਦਹਿਲਾਉਣ ਦੇਣ ਵਾਲੀਆਂ ਕਹਾਣੀਆਂ ਨੂੰ ਜਾਣਦੇ ਹਾਂ। ਇਸ ਹਾਦਸੇ ਵਿੱਚ ਰਾਜਸਥਾਨ ਦੇ ਇੱਕ ਡਾਕਟਰ ਜੋੜੇ ਦੀ ਆਪਣੇ ਤਿੰਨ ਬੱਚਿਆਂ ਸਮੇਤ ਮੌਤ ਹੋ ਗਈ। ਬਾਂਸਵਾੜਾ ਦੇ ਡਾਕਟਰ ਜੋੜੇ ਡਾਕਟਰ ਕੋਨੀ ਵਿਆਸ ਅਤੇ ਡਾਕਟਰ ਪ੍ਰਤੀਪ ਜੋਸ਼ੀ ਆਪਣੇ ਤਿੰਨ ਬੱਚਿਆਂ ਨਾਲ ਲੰਡਨ ਜਾ ਰਹੇ ਸੀ, ਪਰ ਜਹਾਜ਼ ਭਾਰਤੀ ਸਰਹੱਦ ਵੀ ਪਾਰ ਨਾ ਕਰ ਸਕਿਆ। ਡਾਕਟਰ ਕੋਨੀ ਨੇ ਇੱਕ ਮਹੀਨਾ ਪਹਿਲਾਂ ਹੀ ਉਦੈਪੁਰ 'ਚ ਪੈਸੀਫਿਕ ਹਸਪਤਾਲ ਵਿੱਚ ਆਪਣੀ ਨੌਕਰੀ ਛੱਡ ਦਿੱਤੀ ਸੀ। ਡਾਕਟਰ ਪ੍ਰਤੀਪ ਨੂੰ ਲੰਡਨ ਦੇ ਇੱਕ ਹਸਪਤਾਲ ਵਿੱਚ ਨੌਕਰੀ ਮਿਲਣ ਵਾਲੀ ਸੀ। ਡਾਕਟਰ ਕੋਨੀ ਨੂੰ ਵੀ ਉੱਥੇ ਇੱਕ ਨਵੀਂ ਨੌਕਰੀ ਜੁਆਇਨ ਕਰਨੀ ਸੀ। ਇਸ ਲਈ ਦੋਵੇਂ ਡਾਕਟਰ ਆਪਣੇ ਤਿੰਨ ਬੱਚਿਆਂ ਨਾਲ ਜਾ ਰਹੇ ਸੀ, ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਇਸ ਹਾਦਸੇ ਵਿੱਚ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਵਿਜੇ ਰੂਪਾਨੀ ਦੀ ਵੀ ਮੌਤ ਹੋ ਗਈ। ਰੂਪਾਨੀ ਦੇ ਇੱਕ ਦੋਸਤ ਨੇ ਦੱਸਿਆ ਕਿ ਉਹ ਇਸ ਤੋਂ ਪਹਿਲਾਂ ਵੀ ਦੋ ਵਾਰ ਆਪਣੀ ਟਿਕਟ ਰੱਦ ਕਰਵਾ ਚੁੱਕੇ ਸੀ। ਉਹਨਾਂ ਦੀ ਪਤਨੀ ਅੰਜਲੀ ਬੇਨ ਉੱਨੀ ਮਈ ਨੂੰ ਲੰਡਨ ਗਈ ਹੋਈ ਸੀ। ਭਾਜਪਾ ਦੇ ਪੰਜਾਬ ਇੰਚਾਰਜ ਅਤੇ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਵਿਜੇ ਰੂਪਾਨੀ ludhiana ਦੇ ਪੱਛਮੀ ਹਲਕੇ ਵਿੱਚ ਭਾਜਪਾ ਉਮੀਦਵਾਰ ਜੀਵਨ ਗੁਪਤਾ ਲਈ ਨੌਂ ਜੂਨ ਨੂੰ ਭਾਜਪਾ ਵਰਕਰਾਂ ਵਿੱਚ ਉਤਸ਼ਾਹ ਭਰਨ ਲਈ ਆਏ ਸੀ। ਜਾਂਦੇ ਸਮੇਂ ਉਹਨਾਂ ਨੇ ਕਿਹਾ ਸੀ, ਹੁਣ ਅਸੀਂ ਤੇਈ ਜੂਨ ਨੂੰ ਨਤੀਜਿਆਂ ਤੋਂ ਬਾਅਦ ਹੀ ਮਿਲਾਂਗੇ। ਉਸ ਸਮੇਂ ਕੌਣ ਜਾਣਦਾ ਸੀ ਕਿ ਇਹ ਉਹਨਾਂ ਦੀ ਆਖਰੀ ਮੀਟਿੰਗ ਹੋਵੇਗੀ। ਇਹ ਕਹਿੰਦੇ ਹੋਏ ਜ਼ਿਲ੍ਹਾ ਭਾਜਪਾ ਪ੍ਰਧਾਨ ਰਜਨੀਸ਼ ਧੀਮਾਨ ਨੇ ਦੱਬੀ ਹੋਈ ਆਵਾਜ਼ ਵਿੱਚ ਕਿਹਾ ਕਿ ਜੇਕਰ ਸਾਨੂੰ ਪਤਾ ਹੁੰਦਾ ਤਾਂ ਅਸੀਂ ਉਹਨਾਂ ਨੂੰ ਗੁਜਰਾਤ ਨਾ ਜਾਣ ਦਿੰਦੇ। ਭਾਜਪਾ ਜ਼ਿਲ੍ਹਾ ਪ੍ਰਧਾਨ ਦੇ ਨਾਲ-ਨਾਲ ਸਾਰੇ ਪਾਰਟੀ ਵਰਕਰ ਜਹਾਜ਼ ਹਾਦਸੇ ਵਿੱਚ ਉਹਨਾਂ ਦੀ ਮੌਤ ਤੋਂ ਹੈਰਾਨ ਨੇ। ਰੂਪਾਨੀ ਦਾ ਪੰਜਾਬ bjp ਵਿੱਚ ਵੱਡਾ ਯੋਗਦਾਨ ਹੈ। ਵਿਜੇ ਰੂਪਾਨੀ ਸਤੰਬਰ ਦੋ ਹਜ਼ਾਰ ਬਾਈ ਤੋਂ ਪੰਜਾਬ ਭਾਜਪਾ ਦੇ ਇੰਚਾਰਜ ਨੇ। ਦੋ ਹਜ਼ਾਰ ਚੌਵੀ ਵਿੱਚ ਵੀ ਭਾਜਪਾ ਹਾਈਕਮਾਨ ਨੇ ਉਹਨਾਂ ਤੇ ਇੰਚਾਰਜ ਵਜੋਂ ਦੁਬਾਰਾ ਭਰੋਸਾ ਪ੍ਰਗਟ ਕੀਤਾ ਸੀ।
ਪੰਜਾਬ ਵਿੱਚ ਭਾਜਪਾ ਦੇ ਗ੍ਰਾਫ ਨੂੰ ਵਧਾਉਣ ਵਿੱਚ ਇੰਚਾਰਜ ਰੂਪਾਨੀ ਦੇ ਮਹੱਤਵਪੂਰਨ ਯੋਗਦਾਨ ਦਾ ਅੰਦਾਜ਼ਾ ਇਸ ਤੱਥ ਤੋਂ ਲਗਾਇਆ ਜਾ ਸਕਦਾ ਹੈ ਕਿ ਦੋ ਹਜ਼ਾਰ ਉੱਨੀ ਦੀਆਂ ਲੋਕ ਸਭਾ ਚੋਣਾਂ ਵਿੱਚ ਭਾਜਪਾ ਨੂੰ ਪੰਜਾਬ ਵਿੱਚ ਨੌਂ ਦਸ਼ਮਲਵ ਤਿੰਨ ਤਿੰਨ ਫੀਸਦੀ ਅਤੇ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਵਿੱਚ ਛੇ ਦਸ਼ਮਲਵ ਸੱਠ ਫੀਸਦੀ ਵੋਟਾਂ ਮਿਲੀਆਂ। ਦੋ ਹਜ਼ਾਰ ਬਾਈ ਵਿੱਚ ਇੰਚਾਰਜ ਬਣਾਏ ਜਾਣ ਤੋਂ ਬਾਅਦ ਰਾਜ ਵਿੱਚ ਭਾਜਪਾ ਦਾ ਗ੍ਰਾਫ ਅਠਾਰਾਂ ਦਸ਼ਮਲਵ ਛਪੰਜਾ ਫੀਸਦੀ ਤੱਕ ਪਹੁੰਚ ਗਿਆ। ਦੱਸ ਦਈਏ ਕਿ ਵਿਜੇ ਰੂਪਾਨੀ ਦੋ ਵਾਰ ਗੁਜਰਾਤ ਦੇ ਮੁੱਖ ਮੰਤਰੀ ਵੀ ਰਹੇ। ਉਹਨਾਂ ਦੀ ਖਾਸ ਗੱਲ ਇਹ ਸੀ ਕਿ ਉਹ ਕਦੇ ਵੀ ਜ਼ਮੀਨੀ ਪੱਧਰ ਤੇ ਜਾਣ ਅਤੇ ਪਾਰਟੀ ਵਰਕਰਾਂ ਨੂੰ ਮਿਲਣ ਤੋਂ ਗੁਰੇਜ਼ ਨਹੀਂ ਕਰਦੇ ਸੀ। ਰੂਪਾਨੀ ਪਿਛਲੇ ਦਸ ਦਿਨਾਂ ਤੋਂ ਪੰਜਾਬ ਵਿੱਚ ludhiana ਪੱਛਮੀ ਜ਼ਿਮਨੀ ਚੋਣ ਨੂੰ ਲੈ ਕੇ ਇੱਥੇ ਹੀ ਸਨ। ਜਹਾਜ਼ ਹਾਦਸੇ ਵਿੱਚ ਜਾਨ ਗੁਆਉਣ ਵਾਲਿਆਂ ਵਿੱਚ ਇੱਕ ਨਵ ਵਿਆਹੀ ਖੁਸ਼ਬੂ ਰੋਜ਼ ਪੁਰੋਹਿਤ ਵੀ ਸ਼ਾਮਲ ਸੀ। ਉਹ ਆਪਣੇ ਪਤੀ ਨੂੰ ਮਿਲਣ ਜਾ ਰਹੀ ਸੀ। ਉਸ ਦਾ ਵਿਆਹ ਸਿਰਫ ਪੰਜ ਮਹੀਨੇ ਪਹਿਲਾਂ ਹੋਇਆ ਸੀ। ਉਸ ਦਾ ਪਤੀ ਮਨਫੂਲ ਸਿੰਘ ਲੰਡਨ ਵਿੱਚ ਡਾਕਟਰੀ ਦੀ ਪੜ੍ਹਾਈ ਕਰ ਰਿਹਾ ਹੈ ਅਤੇ ਖੁਸ਼ਬੂ ਦਾ ਉਸ ਨੂੰ ਮਿਲਣ ਲਈ ਇਹ ਪਹਿਲਾ ਮੌਕਾ ਸੀ। ਉਹ ਰਾਜਸਥਾਨ ਦੇ ਬਲੋਤਰਾ ਜ਼ਿਲ੍ਹੇ ਤੋਂ ਸੀ। ਖੁਸ਼ਬੂ ਦੇ ਪਿਤਾ ਨੇ ਕਿਹਾ ਕਿ ਵੀਜ਼ਾ ਮਿਲਣ ਤੋਂ ਬਾਅਦ ਉਹ ਬਹੁਤ ਖੁਸ਼ ਸੀ। ਜਦੋਂ ਪਰਿਵਾਰ ਨੇ ਉਸ ਨੂੰ ਹਵਾਈ ਅੱਡੇ ਤੇ ਛੱਡਿਆ ਤਾਂ ਉਸ ਨੇ ਕਿਹਾ ਸੀ, ਜਲਦੀ ਹੀ ਅਸੀਂ ਸਾਰੇ ਇਕੱਠੇ ਵਾਪਸ ਆਵਾਂਗੇ, ਪਰ ਹੁਣ ਉਹ ਕਦੇ ਵਾਪਸ ਨਹੀਂ ਆਵੇਗੀ। ਮਹਾਰਾਸ਼ਟਰ ਦੇ ਸੋਲਾਪੁਰ ਤੋਂ ਬਜ਼ੁਰਗ ਜੋੜਾ ਮਹਾਦੇਵ ਪਵਾਰ ਅਤੇ ਉਹਨਾਂ ਦੀ ਪਤਨੀ ਆਸ਼ਾ ਆਪਣੇ ਪੁੱਤਰ ਨੂੰ ਮਿਲਣ ਲੰਡਨ ਜਾ ਰਹੇ ਸੀ। ਉਹਨਾਂ ਦੇ ਦੋ ਪੁੱਤਰ ਨੇ, ਇੱਕ ਅਹਿਮਦਾਬਾਦ ਵਿੱਚ ਰਹਿੰਦਾ ਹੈ ਅਤੇ ਦੂਜਾ ਲੰਡਨ ਵਿੱਚ। ਇਹ ਜੋੜਾ ਲੰਮੇ ਸਮੇਂ ਤੋਂ ਲੰਡਨ ਵਿੱਚ ਰਹਿ ਰਹੇ ਆਪਣੇ ਪੁੱਤਰ ਨੂੰ ਨਹੀਂ ਮਿਲਿਆ ਸੀ, ਇਸ ਲਈ ਉਹ ਉਸ ਨੂੰ ਮਿਲਣ ਲਈ ਲੰਡਨ ਜਾ ਰਹੇ ਸੀ। ਦੂਜੇ ਪਾਸੇ ਪੁੱਤਰ ਉਡੀਕ ਕਰਦਾ ਰਹਿ ਗਿਆ। ਜਹਾਜ਼ ਵਿੱਚ ਦਸ ਚਾਲਕ ਦਲ ਦੇ ਮੈਂਬਰ ਵੀ ਸਨ। ਉਹਨਾਂ ਵਿੱਚੋਂ ਥਾਣੇ ਦਾ ਰਹਿਣ ਵਾਲਾ ਦੀਪਕ ਪਾਠਕ ਵੀ ਸੀ, ਜਿਸ ਦੀ ਜਹਾਜ਼ ਹਾਦਸੇ ਵਿੱਚ ਮੌਤ ਹੋ ਗਈ। ਦੀਪਕ ਦੀ ਭੈਣ ਨੇ ਕਿਹਾ ਸੀ ਕਿ ਉਸਨੇ ਸਵੇਰੇ ਆਪਣੀ ਮਾਂ ਨੂੰ ਫੋਨ ਕਰਕੇ ਗੁੱਡ ਮਾਰਨਿੰਗ ਕਿਹਾ ਸੀ। ਹਾਦਸੇ ਤੋਂ ਬਾਅਦ ਫੋਨ ਵੱਜਦਾ ਰਿਹਾ, ਪਰ ਕੋਈ ਜਵਾਬ ਨਹੀਂ ਆਇਆ। ਦੀਪਕ ਦਾ ਵਿਆਹ ਸਿਰਫ ਚਾਰ ਸਾਲ ਪਹਿਲਾਂ ਹੋਇਆ ਸੀ। ਉਸ ਦੀ ਮਾਂ ਇਹ ਸਵੀਕਾਰ ਕਰਨ ਲਈ ਤਿਆਰ ਨਹੀਂ ਕਿ ਉਸ ਦਾ ਪੁੱਤਰ ਹੁਣ ਇਸ ਦੁਨੀਆ ਵਿੱਚ ਨਹੀਂ ਹੈ। ਉਹ ਅਜੇ ਵੀ ਆਪਣੇ ਪੁੱਤਰ ਦੇ ਵਾਪਸ ਆਉਣ ਦੀ ਉਡੀਕ ਕਰ ਰਹੀ ਹੈ। ਗੁਜਰਾਤ ਦੇ ਵਡੋਦਰਾ ਦੀ ਰਹਿਣ ਵਾਲੀ ਸਾਦਿਕਾ ਬੇਨ ਆਪਣੇ ਢਾਈ ਸਾਲ ਦੀ ਧੀ ਫਾਤਿਮਾ ਨਾਲ ਲੰਡਨ ਵਾਪਸ ਆ ਰਹੀ ਸੀ। ਸਾਦਿਕਾ ਬੇਨ ਆਪਣੇ ਦੇਵਰ ਦੇ ਵਿਆਹ ਵਿੱਚ ਸ਼ਾਮਲ ਹੋਣ ਲਈ ਆਏ ਸੀ। ਬਾਰਾਂ ਜੂਨ ਦੋ ਹਜ਼ਾਰ ਪੱਚੀ ਦੀ ਸਵੇਰ ਨੂੰ ਉਸ ਦੀ ਸੱਸ, ਮਾਤਾ-ਪਿਤਾ ਅਤੇ ਉਸ ਦਾ ਭਰਾ ਉਸ ਨੂੰ ਅਹਿਮਦਾਬਾਦ ਹਵਾਈ ਅੱਡੇ ਤੇ ਵਿਦਾ ਕਰਨ ਆਏ ਸੀ। ਜਦੋਂ ਸੋਗ ਦੀ ਖਬਰ ਮਿਲੀ ਤਾਂ ਪਰਿਵਾਰ ਅਜੇ ਘਰ ਵੀ ਨਹੀਂ ਸੀ ਪਹੁੰਚਿਆ। ਮਨੀਪੁਰ ਦੇ ਅਵਾਂਗ ਲਿਕਾਈ ਦੀ ਰਹਿਣ ਵਾਲੀ ਬਾਈ ਸਾਲਾ ਨੰਗਥੋਈ ਸ਼ਰਮਾ ਇਸ ਏਅਰ ਇੰਡੀਆ ਦੇ ਜਹਾਜ਼ ਵਿੱਚ ਇੱਕ ਏਅਰ ਹੋਸਟੈਸ ਸੀ। ਇਸ ਹਾਦਸੇ ਵਿੱਚ ਉਸ ਦੀ ਵੀ ਮੌਤ ਹੋ ਗਈ। ਨੰਗਥੋਈ ਦੀ ਮਾਂ ਹਾਦਸੇ ਦੀ ਖਬਰ ਸੁਣ ਕੇ ਕੁਰਲਾ ਰਹੀ ਹੈ ਅਤੇ ਵਾਰ-ਵਾਰ ਪੁੱਛ ਰਹੀ ਹੈ ਕਿ ਉਸ ਦੀ ਧੀ ਕਦੋਂ ਆਵੇਗੀ। ਗੁਜਰਾਤ ਦੇ ਵਡੋਦਰਾ ਦੀ ਰਹਿਣ ਵਾਲੀ ਅੰਜੂ ਸ਼ਰਮਾ ਆਪਣੀ ਧੀ ਨੂੰ ਮਿਲਣ ਲੰਡਨ ਜਾ ਰਹੀ ਸੀ। ਉਸ ਦੀ ਵੱਡੀ ਧੀ ਨਿੰਮੀ ਸ਼ਰਮਾ ਲੰਡਨ ਵਿੱਚ ਰਹਿੰਦੀ ਹੈ ਅਤੇ ਅੰਜੂ ਉਸ ਨੂੰ ਮਿਲਣ ਜਾ ਰਹੀ ਸੀ। ਉਹ ਅਗਲੇ ਛੇ ਮਹੀਨਿਆਂ ਲਈ ਉੱਥੇ ਰਹਿਣ ਵਾਲੀ ਸੀ, ਪਰ ਏਅਰ ਇੰਡੀਆ ਦੀ ਇਸ ਦੋ ਮਿੰਟ ਦੀ ਉਡਾਣ ਨੇ ਉਸ ਦੀ ਛੇ ਮਹੀਨਿਆਂ ਦੀ ਯੋਜਨਾਬੰਦੀ ਨੂੰ ਬਰਬਾਦ ਕਰਕੇ ਰੱਖ ਦਿੱਤਾ।